ਕਿੱਥੋਂ ਆਏ, ਕਿੱਥੋਂ ਆ?
ਹਰਿਆਣੇ ਚੋਂ ਆਏ ਆ, ਵਿਆਹ ਤੇ ਗਏ।
ਅਸੀਂ ਵੀ ਵੇਖ ਰਹੇ ਹਾਂ, ਅਖਬਾਰਾਂ 'ਚ ਵੀ ਆ ਰਿਹਾ ਤੇ ਤੁਹਾਡੇ ਚੈਨਲਾਂ 'ਤੇ ਵੀ ਆ ਰਿਹਾ ਵੀ ਬਹੁਤ ਤਗੜੇ ਪੱਧਰ ਤੇ ਬੈਰੀਕੇਡਿੰਗ ਸਰਕਾਰ ਨੇ ਕੀਤੀ ਹੈ। ਅਸੀਂ ਇਹਦੀ ਨਿੰਦਿਆ ਕਰਦੇ ਹਾਂ। ਇਹ ਸਰਕਾਰ ਨੂੰ ਕੰਮ ਜਿਹੜਾ ਹੈ ਇਹ ਨਹੀਂ ਕਰਨਾ ਚਾਹੀਦਾ, ਇਹ ਗਲਤ ਹੈ। ਇਹ ਸਰਕਾਰਾਂ ਚੁਣਦੇ ਕਾਹਦੇ ਲਈ ਆਪਾਂ? ਸਰਕਾਰਾਂ ਆਪਾਂ ਇਸ ਕਰਕੇ ਚੁਣਦੇ ਹਾਂ ਵੀ ਲੋਕ ਗੱਲ ਕਰਨ ਆਪਣੀ, ਲੋਕਾਂ ਦੇ ਮਸਲੇ ਹੱਲ ਕਰਨ। ਤੇ ਜੇ ਲੋਕ ਮਸਲੇ ਆਪਣੇ ਹੱਲ ਕਰਾਉਣ ਵਾਸਤੇ, ਗੱਲ ਕਰਨ ਵਾਸਤੇ ਅਗਾਂਹ ਜਾਣਾ ਚਾਹੁੰਦੇ ਨੇ ਤੇ ਐਡੀ ਐਡੀ ਬੈਰੀਕੇਡਿੰਗ ਕਰਕੇ ਉਹਨਾਂ ਨੂੰ ਰੋਕਿਆ ਜਾ ਰਿਹਾ, ਇਹ ਗਲਤ ਹੈ ਗੱਲ। ਇਹ ਲੋਕਤੰਤਰ ਥੋੜ੍ਹਾ ਹੈ, ਲੋਕਤੰਤਰ ਨਹੀਂ ਆਪਾਂ ਇਹਨੂੰ ਕਹਿ ਸਕਦੇ, ਹਨਾ। ਇਹਦੇ ਧੱਕਾ ਤੰਤਰ ਹੋ ਰਿਹਾ, ਇੱਕ ਧੱਕਾ ਕਰਨ ਜਗ੍ਹਾ ਲੰਘਣ ਨਹੀਂ ਦੇਣਾ ਹੈ, ਗੱਲ ਹੀ ਨਹੀਂ ਕਰਨ ਦੇਣੀ। ਇਸ ਕਰਕੇ ਸਰਕਾਰ ਦੀ ਬਹੁਤ ਵੱਡੀ ਗਲਤੀ ਹੈ। ਅਸੀਂ ਬੇਸ਼ੱਕ ਸਾਡੇ ਵਾਲੇ ਗਰੁੱਪ ਦਾ ਫੈਸਲਾ ਨਹੀਂ ਹੈਗਾ ਅੱਜ, ਹਨਾ। ਮੈਂ ਇਹਦੇ ਤੇ ਵੀ ਯਤਨ ਕਰਦਾ ਰਿਹਾ ਜੀ, ਮੈਂ ਤੁਹਾਨੂੰ ਕਲੀਅਰ ਗੱਲ ਕਰ ਦਿੰਦਾ ਤੁਹਾਡੇ ਚੈਨਲਾਂ ਦੇ ਰਾਹੀਂ। ਮੇਰੀ ਥੋੜ੍ਹੇ ਦਿਨ ਹੋਏ ਡੱਲੇਵਾਲ ਜੀ ਨਾਲ ਗੱਲ ਵੀ ਹੋਈ ਸੀ ਵੀ ਡੱਲੇਵਾਲ ਸਾਹਿਬ ਇੱਕ ਵਾਰ ਖੁੱਲ੍ਹਾ ਸੱਦਾ ਸਾਰਿਆਂ ਨੂੰ, ਟੋਟਲ ਜੋ ਹੈ ਫਰਾਖ ਦਿਲੀ ਦੇ ਨਾਲ ਵੀ ਸਾਰੇ ਆਓ ਚੱਲੀਏ ਯਾਰ, ਵੀ ਪਹਿਲਾਂ ਜਿਵੇਂ ਗਏ ਸਾਂ ਉਸ ਤਰ੍ਹਾਂ ਜਾ ਕੇ ਆਪਾਂ ਸਾਰੇ ਤੇ ਆਪਣੇ ਜਿਹੜੇ ਮਸਲੇ ਰਹਿ ਗਏ ਨੂੰ ਹੱਲ ਕਰਾਈਏ, ਕਿਉਂਕਿ ਸਾਂਝੀਆਂ ਮੰਗਾਂ ਨੇ ਸਾਰੀਆਂ, ਉਹੀ ਮੰਗਾਂ ਨੇ ਉਹਨਾਂ ਕੋਲ, ਉਹੀ ਸਾਡੇ ਕੋਲ ਨੇ, ਮੰਗਾਂ ਇੱਕੋ ਹੀ ਨੇ। ਤੇ ਇਹ ਉਹਦੇ ਨਾਲ ਇਹ ਵੀ ਗੱਲ ਕਹਿ ਦਿਓ ਵੀ ਜੇ ਕਿਸੇ ਨੂੰ ਕੋਈ ਤਰੀਕ ਦੇ ਉੱਤੇ ਹੋਵੇ ਵੀ ਅਸੀਂ ਤਰੀਕ ਰੱਖ ਕੇ ਤੁਹਾਨੂੰ ਕਹਿਣ ਡਏ ਆ, ਤੇ ਕਹਿ ਦਿਓ ਕੋਈ ਗੱਲ ਨਹੀਂ, ਤਰੀਕ ਅੱਗੇ ਪਿੱਛੇ ਕੀਤੀ ਜਾ ਸਕਦੀ, ਥੋੜ੍ਹਾ ਘਣਾ ਅਗਾਂਹ ਪਿੱਛੇ ਕਰ ਲਾਂਗੇ, ਪਰ ਚੱਲੀਏ ਸਾਰੇ। ਮੈਂ ਅੱਜ ਵੀ ਇਹ ਗੱਲ ਕਹਿਣਾ ਕਿ ਸਾਰੇ ਜਾਈਏ, ਫੇਰ ਮਸਲੇ ਜਿਹੜੇ ਆਪਣੇ ਰਹਿੰਦੇ ਨੇ ਉਹ ਤਾਂ ਹੱਲ ਹੋਣਗੇ, ਨਹੀਂ ਤੇ ਵਰਨਾ ਸਰਕਾਰਾਂ ਚਾਹੁੰਦੀਆਂ ਨੇ ਕਿ ਖਿਲਰੀਆਂ ਰਹਿਣ ਜਥੇਬੰਦੀਆਂ। ਤੇ ਨਹੀਂ, ਉਹਦੇ ਵਿੱਚ ਇਸ ਤਰ੍ਹਾਂ ਹੀ ਅੱਜ ਤੋਂ 2 ਮਹੀਨੇ ਪਹਿਲਾਂ ਅਸੀਂ ਕਮੇਟੀਆਂ ਬਣਾਈਆਂ ਸੀਗੀਆਂ, ਬਲਕਿ 3 ਕਮੇਟੀਆਂ ਬਣਾਈਆਂ ਸੀ, ਜਿਹਦੇ ਵਿੱਚੋਂ ਇੱਕ ਕਮੇਟੀ ਦੇ ਵਿੱਚ ਹਰ ਕਮੇਟੀ 4 ਜਾਂ 5 ਮੈਂਬਰ ਸੀਗੇ। ਇੱਕ ਕਮੇਟੀ ਸੀ ਜਿਹਨਾਂ ਨੇ ਰਾਜੇਵਾਲ ਨਾਲ ਗੱਲ ਕਰਨੀ ਸੀ, ਇੱਕ ਕਮੇਟੀ ਮੈਂ ਸਾਂ ਸੀ ਡੱਲੇਵਾਲ ਹੋਰਾਂ ਨਾਲ ਗੱਲ ਕਰਨੀ, ਪੰਨੂ ਪੰਧੇਰ ਹੋਰਾਂ ਨਾਲ ਵੀ ਗੱਲ ਸਾਡੀ ਹੋਈ ਉੱਥੇ ਲੱਖੋਵਾਲ ਦੇ ਦਫ਼ਤਰ 'ਚ। ਰਾਜੇਵਾਲ ਵਾਲਾ ਮਸਲਾ ਉਹ ਸਿਰੇ ਚੜ੍ਹ ਗਿਆ। ਇਹਨਾਂ ਨਾਲ ਗੱਲ ਹੁੰਦੀ ਰਹੀ ਹੈ ਫੋਨ ਤੇ ਮੇਰੀ, ਸਾਡੇ ਦੂਜੇ ਸਾਥੀ ਜਿਹੜੇ ਨੇ ਸਤਨਾਮ ਸਾਹਨੀ ਹੋਰੀ, ਉਹਨਾਂ ਨਾਲ ਵੀ ਗੱਲ ਹੋਈ ਹੈ। ਤੇ ਇਹ ਜ਼ਿਆਦੇ ਰੁਝੇਵਿਆਂ ਸਨ ਜਾਂ ਬਿਜੀ ਲਾ ਲਓ ਤੁਸੀਂ, ਇਹ ਬਿਜੀ ਸੀਗੇ ਜ਼ਿਆਦੇ। ਮੇਰੀ ਕਈ ਵਾਰ ਗੱਲ ਹੋਈ, ਕਦੀ ਇਹ ਮੁਕਤਸਰ ਹੁੰਦੇ ਹਨ, ਕਦੀ ਹੋਰ ਕਿਤੇ ਪਾਸੇ, ਸਾਡਾ ਮਤਲਬ ਬੈਠੇ ਨਹੀਂ ਗਿਆ ਸਾਡੇ ਤੋਂ ਇਕੱਠਿਆਂ ਹੋ ਕੇ, ਤੇ ਨਾ ਬਹਿਣ ਕਰਕੇ ਇਹ ਗੱਲ ਜਿਹੜੀ ਕਿਸੇ ਕੰਡੇ ਤੇ ਲੱਗੀ ਨਹੀਂ। ਕੁਝ ਕੰਡੀਸ਼ਨਾਂ ਵੀ ਸਨ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਐਂ ਕਰਕੇ ਫਲਾਣੇ ਨਾਲ ਐਂ ਹੋ ਸਕਦਾ, ਦੂਜੇ ਨਾਲ ਐਂ ਹੋ ਸਕਦਾ, ਜਿਹੜੀਆਂ ਮੈਂ ਗੱਲਾਂ ਤੁਹਾਨੂੰ ਨਹੀਂ ਦੱਸ ਸਕਦਾ, ਉਹ ਸਾਡੀਆਂ ਬਹਿ ਕੇ ਗੱਲਾਂ ਕਰਨ ਵਾਲੀਆਂ ਹੀ ਸਾਰੀਆਂ। ਉਹ ਨਾ ਚੜ੍ਹਨ ਕਰਕੇ ਸਿਰੇ ਲਟਕੀ ਗਿਆ ਕੰਮ। ਇੰਨੇ ਚਿਰ ਨੂੰ ਇਹਨਾਂ ਨੇ ਐਲਾਨ ਕਰ ਦਿੱਤਾ। ਐਲਾਨ ਤੋਂ ਬਾਅਦ ਮੇਰੀ ਗੱਲ ਹੋਈ ਹੈ ਇਹਨਾਂ ਨਾਲ, ਭਈ ਤੁਸੀਂ ਅਜੇ ਵੀ ਇੱਕ ਤਾਂ ਸੱਦਾ ਦਿਓ ਖੁੱਲ੍ਹਾ, ਜਿਹਦੇ ਘਰੇ ਵਿਆਹ ਹੁੰਦਾ ਸੱਦਾ ਉਹੀ ਦਿੰਦਾ ਹੁੰਦਾ। ਤੁਸੀਂ ਪ੍ਰੋਗਰਾਮ ਰੱਖਿਆ, ਤੁਸੀਂ ਸਾਰਿਆਂ ਨੂੰ ਖੁੱਲ੍ਹਾ ਸੱਦਾ ਦਿਓ ਤੇ ਉਹਦੇ ਵਿੱਚ ਇਹ ਵੀ ਗੱਲ ਕਰ ਦਿਓ ਕਿ ਜੇਕਰ ਕਿਸੇ ਨੂੰ ਕੋਈ ਇਤਰਾਜ਼ ਹੋਵੇ ਤੇ ਡੇਟ ਦਾ ਵੀ ਤਰੀਕ ਰੱਖ ਕੇ ਸਾਨੂੰ ਇਹਨਾਂ ਨੇ ਇਹ ਸਾਡੇ ਨਾਲ ਗੱਲ ਕਰ ਰਹੇ ਨੇ, ਕਹਿ ਦਿਓ ਅੱਗੇ ਪਿੱਛੇ ਕਰ ਲਾਂਗੇ।
ਪ੍ਰਧਾਨ ਜੀ, ਤੁਹਾਡੀ
ਕਿਸਾਨ ਜਥੇਬੰਦੀਆਂ ਦਾ ਇੱਕ ਹੀ ਹੈ ਜੀ, ਮਾੜੀ ਮੋਟੀ ਕਈ ਵਾਰ ਤੁਹਾਨੂੰ ਪਤਾ ਇੱਕ ਪਰਿਵਾਰ ਦੇ ਵਿੱਚ 4 ਮੈਂਬਰ ਜਾਂ 5 ਮੈਂਬਰ ਹੁੰਦੇ ਨੇ, ਕਈ ਵਾਰ ਉਹਨਾਂ ਦੇ ਨਹੀਂ ਗੱਲ।
ਨਹੀਂ, ਉਹ ਤਾਂ 33 35 ਨੇ,
ਇਹ 37 ਜਥੇਬੰਦੀਆਂ ਨੇ ਜਿਹੜੀਆਂ ਸਾਡੇ ਵਾਲਾ ਗਰੁੱਪ ਹੈ ਇੱਕ, ਤੇ ਬਾਕੀ ਇਹਨਾਂ ਨਾਲ ਨੇ ਪਤਾ ਨਹੀਂ ਕਿੰਨੀਆਂ ਨੇ, 100 ਨੇ, 50 ਨੇ, ਜਿੰਨੀਆਂ ਵੀ ਹੈਗੀਆਂ ਨੇ ਜਥੇਬੰਦੀਆਂ ਹਨਾ।
ਉਹੀ ਕਹਿ ਰਹੇ ਆ।
ਉਹ 37 ਦਾ ਗਰੁੱਪ ਹੈ ਜਿਹੜਾ ਇੱਕ ਬੰਨੇ ਸੀ, ਉਹਨਾਂ ਨੇ ਫੈਸਲਾ ਕਰਿਆ ਸੀ ਅਸੀਂ ਵੀ ਸਾਰੀਆਂ ਜਥੇਬੰਦੀਆਂ ਨੂੰ ਨਾਲ ਲੈ ਕੇ ਚੱਲੀਏ। ਔਰ ਮੈਂ ਤੁਹਾਡੇ ਧਿਆਨ 'ਚ ਲਿਆਉਣਾ ਚਾਹੁੰਦਾ, ਜਦੋਂ 2020 'ਚ ਕਾਨੂੰਨ ਆਇਆ ਸੀ, ਉਦੋਂ ਵੀ ਅਸੀਂ ਇੱਥੋਂ ਹੀ ਲੱਗੇ ਸੀ ਅੱਗੇ ਅੱਗੇ ਲੱਗ ਕੇ ਅਸੀਂ ਉਦੋਂ ਵੀ ਬੜੀਆਂ ਔਕੜਾਂ ਆਈਆਂ ਹਨ। ਬਹੁਤ ਵੱਡੇ ਵੱਡੇ ਆਗੂਆਂ ਨੇ ਇਹ ਗੱਲ ਕਹਿਤੀ ਵੀ ਨਹੀਂ ਹੋ ਸਕਦਾ ਜੀ, ਐਂ ਹੋਊਗਾ ਹੋਊਗਾ, ਇਹ ਚੱਲ ਨਹੀਂ ਸਕਦੇ। ਪਰ ਉਹ ਕੁਦਰਤ ਦਾ ਕਰਿਸ਼ਮਾ ਸੀ ਇੱਕ, ਇਕੱਠੇ ਹੋ ਗਏ। ਹੁਣ ਵੀ ਇਕੱਠਿਆਂ ਹੋਇਆਂ ਹੀ ਮਸਲੇ ਹੱਲ ਹੋਣੇ ਨੇ, ਇਕੱਠਿਆਂ ਹੋਣਾ ਪੈਣਾ, ਇਕੱਠੇ ਹੋ ਕੇ ਚੱਲਾਂਗੇ ਤੇ ਗੱਲ ਬਣਨੀ ਹੈ। ਅਸੀਂ ਇਹਨਾਂ ਦਾ ਜਿਹੜਾ ਪ੍ਰੋਗਰਾਮ ਹਰਿਆਣਾ ਸਰਕਾਰ ਨੇ ਕੀਤਾ ਹੈ, ਉਹਦੀ ਅਸੀਂ ਨਿੰਦਿਆ ਕਰਦੇ ਹਾਂ। ਇਹਨਾਂ ਨੂੰ ਏਡੇ ਏਡੇ ਬੈਰੀਕੇਡਿੰਗ ਨਹੀਂ ਕਰਨੀ ਚਾਹੀਦੇ, ਲੋਕਾਂ ਨੂੰ ਲੰਘਣ ਦੇਣਾ ਚਾਹੀਦਾ। ਸਰਕਾਰਾਂ ਦੀ ਮਾੜੀ ਸੋਚ ਹੈ। ਚਲੋ ਇਹਦਾ ਮੁਲਾਜ਼ਮ ਨੇ, ਇਹਨਾਂ ਤਾਂ ਸਰਕਾਰ ਦਾ ਹੁਕਮ ਬਜਾਉਣਾ, ਇਹਨਾਂ ਤਾਂ ਕੀ ਗਲਤੀ ਹੈ? ਸਰਕਾਰਾਂ ਨੂੰ ਇਹ ਕੰਮ ਨਹੀਂ ਕਰਨੇ ਚਾਹੀਦੇ ਪਰ ਰਸਤੇ ਰੋਕਦੇ ਲੋਕਾਂ ਦੇ ਅੱਗੇ ਲੰਘਣ ਨਾ, ਇਹ ਗਲਤ ਗੱਲ ਹੈ।